ਸਤਨਾਮ ਵਾਹਿਗੁਰੂ ਸਾਹਿਬ ਜੀ। ਮਾਝ ਮਹਿਲਾ ਪੰਜਵਾਂ। ਝੂਠਾ ਮੰਗਣ ਜੇ ਕੋਈ ਮੰਗੈ, ਤਿਸ ਕੋ ਮਰਤੇ ਘੜੀ ਨਾ ਲਾਗੈ। ਪਾਰ ਬ੍ਰਹਮ ਜੋ ਸਦ ਹੀ ਸੇਵਾ, ਸੋ ਗੁਰ ਮਿਲ ਨਿਹਚਲ ਕਹਿਣਾ। ਪ੍ਰੇਮ ਭਗਤ ਜਿਸ ਕੈ ਮਨ ਲਾਗੀ, ਗੁਣ ਗਾਵੈ ਅਨ ਦਿਨ ਨਿਤ ਜਾਗੀ। ਬਾਹਾਂ ਪਕੜ ਤਿਸ ਸੁਆਮੀ ਮੇਲੈ, ਜਿਸ ਕੈ ਮਸਤਕ ਲਹਿਣਾ। ਚਰਨ ਕਮਲ ਭਗਤਾਂ ਮਨ ਬੂਠੇ, ਬਿਨ ਪਰਮੇਸ਼ਰ ਸਗਲੇ ਮੁਠੇ। ਸੰਤ ਜਨਾ ਕੀ ਧੂੜ ਨਿਤ ਬਾਛੈ, ਨਾਮ ਸੱਚੇ ਕਾ ਗਹਿਣਾ। ਊਠਤ ਬੈਠਤ ਹਰ ਹਰ ਗਾਈਐ, ਜਿਸ ਸਿਮਰਤ ਬਰ ਨਿਹਚਲ ਪਾਈਐ। ਨਾਨਕ ਕੋ ਪ੍ਰਭ ਹੋਏ ਦਿਆਲਾ, ਤੇਰਾ ਕੀਤਾ ਸਹਿਣਾ। ਊਠਤ ਬੈਠਤ ਹਰ ਹਰ ਗਾਈਐ, ਜਿਸ ਸਿਮਰਤ ਬਰ ਨਿਹਚਲ ਪਾਈਐ। ਨਾਨਕ ਕੋ ਪ੍ਰਭ ਹੋਏ ਦਿਆਲਾ, ਤੇਰਾ ਕੀਤਾ ਸਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਮੁਜੱਸਮੇ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ Guru Granth Sahib ji ਦੇ ਅੰਕ ਇੱਕ ਸੌ ਨੌਂ ਦੇ ਉੱਪਰ ਅੰਕਿਤ ਹੈ।
ਸਤਿਗੁਰੂ ਮਹਾਰਾਜ ਇਸ ਪਾਵਨ ਦੀ ਆਰੰਭਤਾ ਦੇ ਵਿੱਚ ਜਿਹੜੀਆਂ ਪੰਕਤੀਆਂ ਉਚਾਰਨ ਕੀਤੀਆਂ ਹਨ, ਸਾਹਿਬ ਕਿਰਪਾ ਕਰ ਰਹੇ ਹਨ, ਝੂਠਾ ਮੰਗਣ ਜੇ ਕੋਈ ਮੰਗੈ, ਤਿਸ ਕੋ ਮਰਤੇ ਘੜੀ ਨਾ ਲਾਗੈ। ਝੂਠਾ ਮੰਗਣ ਕੀ ਹੈ ਔਰ ਕਿਹੜੀ ਮੌਤ ਉਹ ਮਰ ਜਾਂਦਾ ਹੈ? ਕਿਉਂਕਿ ਝੂਠੇ ਦਾ ਇੱਥੇ ਅਰਥ ਹੈ ਨਾਸਵੰਤ, ਜੋ ਅਸੀਂ ਪਦਾਰਥ ਮੰਗਦੇ ਹਾਂ। ਜ਼ਰੂਰਤ ਅਲੱਗ ਚੀਜ਼ ਹੁੰਦੀ, ਲੋੜ ਅਲੱਗ ਚੀਜ਼ ਹੈ, ਲੋਭ ਅਲੱਗ ਚੀਜ਼ ਹੈ। ਕਿਉਂਕਿ ਜਿਹੜੀ ਲੋੜ ਹੈ ਨਾ, ਬੰਦਾ ਜਿਹੜਾ ਇੱਕ ਪ੍ਰਸ਼ਾਦਾ ਖਾਂਦਾ ਹੈ, ਤਿੰਨ ਚਾਰ ਖਾ ਲਏਗਾ, ਪਰ ਜਿਹੜਾ ਲੋਭੀ ਹੁੰਦਾ ਨਾ, ਲੋਭੀ, ਉਹ ਨਹੀਂ ਰੱਜਦਾ। ਸਹਸ ਘਾਟੇ ਲੱਖ ਕੋਠ ਧਾਵੈ, ਤ੍ਰਿਪਤ ਨਾ ਆਵੈ ਮਾਇਆ ਪਾਛੇ ਪਾਵੈ। ਉਹ ਹੋਰ ਮੰਗਦਾ ਹੀ ਕੁਛ ਨਹੀਂ, ਪਦਾਰਥਾਂ ਨੇ ਹੀ ਮੰਗਦਾ ਹੈ। ਗੁਰੂ ਸਾਹਿਬ ਕਹਿੰਦੇ ਸੰਸਾਰ ਦੇ ਇਹ ਲੋਕ ਕਰਦੇ ਕੀ ਹੈ? ਜਿੱਦਾਂ ਜਵਾਰੀ ਹੁੰਦੇ ਨਾ, ਜਵਾਰੀ ਜੂਆ ਖੇਡਦੇ ਆ, ਉਹਨਾਂ ਨੂੰ ਪਤਾ ਵੀ ਇਹਦਾ ਜਿਹੜਾ ਰਿਜ਼ਲਟ ਹੈ ਨਾ ਮਾੜਾ ਹੀ ਆ, ਪਰ ਹਾਰ ਜਾਂਦੇ ਆ, ਫਿਰ ਖੇਡਦੇ ਆ, ਫਿਰ ਹਾਰ ਜਾਂਦੇ, ਫਿਰ ਖੇਡਦੇ, ਕਦੇ ਜਿੱਤ ਜਾਂਦੇ। ਸਾਹਿਬ ਜੀ ਕਿਰਪਾ ਕਰਦੇ, ਬਾਣੀ ਵਿੱਚ ਸ਼ਬਦ ਆਉਂਦਾ ਹੈ, ਐਸਾ ਜੱਗ ਦੇਖਿਆ ਜਵਾਰੀ, ਸਭ ਸੁੱਖ ਮੰਗੈ ਨਾਮ ਵਿਸਾਰੀ। ਮੰਗਦਾ ਸਾਰਾ ਕੁਝ ਹੈ, ਲਿਸਟ ਬਹੁਤ ਲੰਬੀ ਹੈ, ਪਰ ਕਿਤੇ ਵੀ ਨਹੀਂ ਹੈ ਕਿ ਸਤਿਗੁਰੂ ਮਹਾਰਾਜ ਕਿਰਪਾ ਕਰਦੇ ਤੇਰੇ ਨਾਮ ਦੀ ਦਾਤ ਵੀ ਮਿਲ ਜਾਏ। ਪਰ ਜਿਨ੍ਹਾਂ ਨੂੰ ਵਿਸ਼ਵਾਸ ਹੋ ਜਾਂਦਾ ਨਾ ਗੁਰੂ ਪਿਆਰਿਓ, ਜਿਨ੍ਹਾਂ ਨੂੰ ਭਰੋਸਾ ਹੋ ਜਾਂਦਾ ਹੈ, ਉਹਨੂੰ ਮੰਗ ਲੈਂਦੇ ਆ। ਜਦੋਂ ਪਰਮੇਸ਼ਰ ਮਿਲ ਗਿਆ ਨਾ, ਜਦੋਂ ਗੁਰੂ ਮਿਲ ਗਿਆ, ਉਸ ਤੇ ਸਭ ਕੁਝ ਪ੍ਰਾਪਤ ਹੋ ਗਿਆ। ਸਾਰੀ ਜ਼ਿੰਦਗੀ ਝੂਠਾ ਹੀ ਮੰਗਣ ਮੰਗਦੇ ਆ। ਝੂਠਾ ਮਤਲਬ ਨਾਸਵੰਤ ਪਦਾਰਥ ਹੀ ਮੰਗਦੇ। ਗੁਰੂ ਨਾਨਕ ਸਾਹਿਬ ਜੀ ਦਾ ਸ਼ਬਦ ਹੈ, ਸਾਹਿਬ ਕਹਿੰਦੇ ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭਿਖਾਰੀ ਜੀਓ। ਅਸੀਂ ਤੇਰੇ ਦਰ ਦੇ ਭਿਖਾਰੀ ਹਾਂ। ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ ਰਾਮ।
ਪਰ ਹੇ ਸਤਿਗੁਰੂ ਮਹਾਰਾਜ, ਮੈਂ ਮੰਗਾਂ ਕੀ? ਜੋ ਮੈਂ ਮੰਗ ਰਿਹਾ ਨਾ, ਇਹ ਤਾਂ ਥਿਰ ਨਹੀਂ ਹੈ, ਇਹ ਤਾਂ ਨਾਸ ਹੋ ਜਾਏਗਾ, ਇਹ ਮੇਰੇ ਨਾਲ ਜਾਣ ਵਾਲਾ ਨਹੀਂ ਹੈ। ਅੱਜ ਹੈ, ਕੱਲ ਮੇਰੇ ਕੋਲ ਨਹੀਂ ਹੋਏਗਾ। ਗੁਰੂ ਸਾਹਿਬ ਕਹਿੰਦੇ ਝੂਠਾ ਮੰਗਣ ਜੇ ਕੋਈ ਮੰਗੈ, ਤਿਸ ਕੋ ਮਰਤੇ ਘੜੀ ਨਾ ਲਾਗੇ। ਜਿਹੜਾ ਰੱਬ ਨੂੰ ਛੱਡ ਕੇ ਮੰਗਦਾ ਹੈ ਨਾ, ਸਤਿਗੁਰੂ ਕਹਿੰਦੇ ਕੀ ਮੰਗੀਏ? ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭਿਖਾਰੀ ਜੀਉ। ਮੈਂ ਕਿਆ ਮੰਗੋ ਕਿਛ ਥਿਰ ਨਾ ਰਹਾਈ। ਇਸ ਕਰਕੇ ਅਰਦਾਸ ਕੀਤੀ ਹੈ, ਮੈਂ ਕਿਆ ਮੰਗੋ ਕਿਛ ਥਿਰ ਨਾ ਰਹਾਈ, ਹਰ ਦੀਜੈ ਨਾਮ ਪਿਆਰੀ ਜੀਉ। ਇਹ ਸਤਿਗੁਰੂ ਆਪਣੇ ਨਾਮ ਦੀ ਦਾਤ ਬਖਸ਼ਿਸ਼, ਸਭ ਤੋਂ ਵੱਡੀ ਦਾਤ। ਦੌੜ ਲੱਗੀ ਹੋਈ ਹੈ, ਰੱਜਦਾ ਹੀ ਨਹੀਂ ਹੈ ਮਨੁੱਖ, ਸਮਾਂ ਵੀ ਨਹੀਂ ਹੈ, ਨਾ ਪਰਿਵਾਰ ਵਿੱਚ ਬੈਠ ਕੇ ਰੋਟੀ ਖਾਣ ਦਾ ਸਮਾਂ ਤੇ ਨਾ ਸੰਗਤ ਕਰਨ ਦਾ ਸਮਾਂ ਤੇ ਨਾ ਬਾਣੀ ਪੜ੍ਹਨ ਦਾ ਸਮਾਂ। ਭੱਜਾ ਹੀ ਜਾਂਦਾ ਹੈ, ਦੌੜਾ ਹੀ ਜਾਂਦਾ ਹੈ, ਦੌੜਾ ਹੀ ਆਉਂਦਾ ਹੈ, ਸਾਰੀ ਜ਼ਿੰਦਗੀ ਨਿਕਲ ਜਾਂਦੀ ਹੈ। ਸਤਿਗੁਰੂ ਕਹਿੰਦੇ ਤਿੰਨ ਅਵਸਥਾ, ਬਾਲ, ਜਵਾਨੀ ਅਰ ਬਿਰਧ ਫੁਣ, ਤੀਨ ਅਵਸਥਾ ਜਾਣ ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ। ਸਭ ਕੁਝ ਵਿਅਰਥ ਹੈ, ਮੰਗਦਾ ਹੀ ਮੰਗਦਾ। ਜੇ ਆਪ ਜੇ ਨਾ ਮੰਗਦਾ ਹੀ ਹੈ, ਡਿਮਾਂਡ ਰੱਖਦਾ, ਸਤਿਗੁਰੂ ਮੈਨੂੰ ਆਹ ਦੇ ਦਿਓ, ਸਤਿਗੁਰੂ ਮੈਨੂੰ ਆਹ ਦੇ ਦਿਓ, ਉਹ ਤਾਂ ਦਿੰਦਾ ਹੀ ਹੈ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਕਦੇ ਮੰਗ ਤਾਂ ਲੈ ਕਿ ਸਤਿਗੁਰੂ ਮਹਾਰਾਜ ਤੂੰ ਵੀ ਮੇਰੇ ਹਿਰਦੇ ਘਰ ਵਿੱਚ ਆ ਜਾ। ਵਸ ਮੇਰੇ ਪਿਆਰਿਆ, ਵਸ ਮੇਰੇ ਗੋਬਿੰਦਾ, ਹਰ ਕਰ ਕਿਰਪਾ ਮਨ ਵਸ ਜੀਉ। ਹੇ ਸਤਿਗੁਰੂ ਤੂੰ ਕਿਰਪਾ ਕਰ, ਇਹ ਜਿਹੜੀਆਂ ਚੀਜ਼ਾਂ ਮੰਗਦੇ ਆ ਨਾ ਨਾਸਵੰਤ। ਇੱਕ ਨਾ ਚਾਰ ਪੰਜ ਬੰਦੇ ਖੜੇ ਸੀ, ਇੱਕ ਬੰਦਾ ਛੋਟੇ ਛੋਟੇ ਤੀਲੇ ਇਕੱਠੇ ਕਰ ਰਿਹਾ, ਧਰਤੀ ਤੋਂ ਨਾ ਤੀਲੇ ਜਿਹੇ ਇਕੱਠੇ ਕਰ ਰਿਹਾ ਛੋਟੇ ਛੋਟੇ। ਹੱਸਣ ਲੱਗ ਗਏ, ਇਹ ਪਾਗਲ ਲੱਗਦਾ ਹੈ ਆ ਜਿਹੜੇ ਤੀਲੇ ਇਕੱਠੇ ਕਰੀ ਜਾਂਦਾ ਹੈ। ਉਹ ਕਹਿਣ ਲੱਗਾ ਭਾਈ ਤੁਸੀਂ ਜੋ ਇਕੱਠੇ ਕਰਦੇ ਇਹ ਵੀ ਨਹੀਂ ਰਹਿਣਾ ਤੇ ਇਹ ਵੀ ਨਹੀਂ ਰਹਿਣਾ ਜੋ ਤੁਸੀਂ ਕਰ ਰਹੇ ਹੋ ਨਾ। ਗੁਰੂ ਸਾਹਿਬ ਕਹਿੰਦੇ ਜੋ ਇਕੱਠਾ ਕਰ ਲਿਆ ਨਾ ਅੱਜ ਛੱਡ ਕੇ ਜਾਏ, ਤੇ ਜੋ ਪਰਮੇਸ਼ਰ ਦਾ ਨਾਮ ਹੈ, ਜੋ ਨਾਲ ਜਾਣਾ ਸੀ ਉਹ ਜ਼ਿਆਦਾ ਨਹੀਂ ਹੈ। ਸੰਗ ਸਹਾਈ ਸੋ ਆਵੇ ਨਾ ਚੀਤ, ਜੋ ਬੈਰਾਈ ਤਾਂ ਸਿਉ ਪ੍ਰੀਤ, ਬਲੂਆ ਕੈ ਗ੍ਰਹਿ ਭੀਤਰ ਵਸੈ। ਆਨੰਦ ਕੇਲ ਮਾਇਆ ਰੰਗ ਰਸੇ, ਦ੍ਰਿੜ ਕਰ ਮਾਨੇ ਮਨੇ ਪ੍ਰਤੀਤ। ਕਾਲ ਨਾ ਆਵੈ ਮੂੜੇ ਚੀਤ। ਬੰਦਾ ਸੋਚਦਾ ਵੀ ਮੇਰਾ ਘਰ ਬਣ ਜਾਏ, ਫਿਰ ਨਾ ਫਿਰ ਗੁਰਦੁਆਰੇ ਜਾਇਆ ਕਰਾਂਗੇ, ਫਿਰ ਪਾਠ ਕਰਿਆ ਕਰਾਂਗੇ, ਮੈਨੂੰ ਆਹ ਮਿਲ ਜਾਏ, ਮੇਰਾ ਕਾਰੋਬਾਰ ਵੱਧ ਜਾਏ, ਵੱਧਦਾ ਹੀ ਰਹਿੰਦਾ, ਫਿਰ ਆਹ ਹੋਰ ਹੋ ਜਾਏ, ਇੱਥੇ ਹੋਰ ਕੁਛ ਮਿਲ ਜਾਏ। ਪਰ ਜੋ ਚਾਹੀਦਾ ਸੀ ਉਹ ਮੰਗਿਆ ਨਹੀਂ, ਉਹਦਾ ਕਦੇ ਸ਼ੁਕਰਾਨਾ ਹੀ ਨਹੀਂ ਕੀਤਾ। ਦਾਤਾਂ ਲਈ ਜਾ ਰਿਹਾ। ਦਾਤ ਪਿਆਰੀ ਵਿਸਰਿਆ ਦਾਤਾਰਾ, ਰੱਬ ਹੀ ਭੁੱਲ ਗਏ। ਗੁਰੂ ਸਾਹਿਬ ਕਹਿੰਦੇ ਇਹ ਝੂਠਾ ਮੰਗਦੇ ਆ ਆਪਾਂ, ਇਹ ਨਾਸਵੰਤ ਪਦਾਰਥ ਆ, ਇਹ ਨਾਲ ਨਹੀਂ ਜਾਣਾ। ਮਾਂ ਬੜੀਆਂ ਰੀਝਾਂ ਦੇ ਨਾਲ ਪੁੱਤਰ ਦੀ ਦਾਤ ਮੰਗਦੀ ਹੈ, ਹੇ ਸਤਿਗੁਰੂ ਪੁੱਤਰ ਦਿਓ, ਪੁੱਤਰ ਦਿਓ। ਜਦੋਂ ਮਿਲ ਗਿਆ ਤੇ ਕੀ ਕਰਦੇ ਆ? ਸ਼ਰਾਬਾਂ ਦੀਆਂ ਪਾਰਟੀਆਂ, ਇੱਧਰ ਉੱਧਰ ਨੱਚਣੇ ਕੁੱਦਣ ਦੇ ਵਿੱਚ ਲੱਗੇ ਆ। ਜਿਹਨੇ ਦਿੱਤਾ ਸੀ ਉਹ ਭੁੱਲ ਗਿਆ, ਉਹ ਪਰਮੇਸ਼ਰ ਭੁੱਲ ਗਿਆ। ਤੇ ਉਹੀ ਮਾਂ ਹੁੰਦੀ ਹੈ ਨਾ ਜਿਹੜੀ ਕਹਿੰਦੀ ਹੈ ਮੇਰੇ ਤੇਰੇ ਵਰਗਾ ਹੈ ਹੀ ਕੋਈ ਨਹੀਂ ਦੁਨੀਆ ਦੇ ਵਿੱਚ। ਪਰ ਉਹੀ ਮਾਂ ਹੁੰਦੀ ਹੈ ਜਿਹੜੀ ਤੂੰ ਕਹਿੰਦੀ ਜੰਮਦਾ ਕਿਉਂ ਨਹੀਂ, ਮਰ ਗਿਆ, ਕਿਉਂਕਿ ਨਸ਼ੇ ਕਰਦਾ ਹੈ, ਬੁਰੇ ਕੰਮ ਕਰਦਾ ਹੈ, ਉਲਾਂਭੇ ਆਉਂਦੇ ਆ। ਤੇ ਉਹੀ ਮਾਂ ਹੁੰਦੀ ਹੈ। ਇਸ ਕਰਕੇ ਸਤਿਗੁਰੂ ਕਹਿੰਦੇ ਭਾਈ ਜੋ ਉਹਨੂੰ ਛੱਡ ਕੇ ਮੰਗਦੇ ਆ ਨਾ, ਉਹ ਸਾਨੂੰ ਦੁੱਖ ਦਿੰਦਾ ਹੈ। ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ। ਉਹ ਸਾਡੇ ਵਾਸਤੇ ਦੁਖਦਾਈ ਹੈ। ਜਿੱਥੇ ਰੱਬ ਦਾ ਨਾਮ ਨਹੀਂ ਹੈ ਨਾਲ ਕਿ ਹੇ ਸਤਿਗੁਰੂ ਤੇਰੀ ਕਿਰਪਾ, ਸਤਿਗੁਰੂ ਪੁੱਤਰ ਤਾਂ ਹੋਵੇ ਪਰ ਤੇਰਾ ਭਗਤ ਹੋਵੇ। ਆ ਕਿਹਾ ਨਾ ਕੱਲ੍ਹ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਕਹਿੰਦੇ ਜੰਮਿਆ ਪੂਤ ਭਗਤ ਗੋਬਿੰਦ ਕਾ। ਇਹ ਸਤਿਗੁਰੂ ਪੁੱਤਰ ਤਾਂ ਹੋਵੇ ਪਰ ਗੁਰਸਿੱਖ ਹੋਵੇ। ਇਹ ਸਤਿਗੁਰੂ ਮਹਾਰਾਜ ਕਿਰਪਾ ਕਰ। ਮੰਗਿਆ ਤਾਂ ਹੈ, ਪਰ ਗੁਰੂ ਸਾਹਿਬ ਕਹਿੰਦੇ ਇਹ ਮੰਗੋ, ਜੇ ਮੰਗਿਆ ਫਿਰ ਆਪਾਂ ਉਹ ਤੋਂ ਦੁਖੀ ਹੁੰਦੇ ਹਾਂ। ਲਓ ਮੈਂ ਘਰ ਤਾਂ ਬਣ ਗਿਆ, ਸੁੱਖ ਕੋਈ ਨਹੀਂ ਹੈ। ਇੰਨਾ ਪੈਸਾ ਕਮਾ ਰਹੇ ਹਾਂ, ਕਾਰੋਬਾਰ ਦੇ ਵਿੱਚ ਸੁੱਖ ਕੋਈ ਨਹੀਂ ਹੈ, ਕਿਉਂਕਿ ਰੱਬ ਨੂੰ ਨਹੀਂ ਮੰਗਿਆ। ਕਹਿੰਦੇ ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ। ਤੇ ਮੰਗਣਾ ਕੀ ਸੀ? ਦੇਹ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ। ਬੰਦਾ ਰੱਜ ਜਾਂਦਾ। ਮੈਂ ਜਿੱਦਾਂ ਬੇਨਤੀ ਕੀਤੀ ਹੈ ਨਾ, ਜਿਹੜਾ ਦੋ ਰੋਟੀਆਂ ਖਾਂਦਾ ਚਾਰ ਖਾ ਲਏਗਾ, ਪਰ ਮਨ ਨਹੀਂ ਰੱਜਦਾ।
ਮਨ ਨਹੀਂ ਰੱਜਦਾ, ਉਹਦੇ ਵਾਸਤੇ ਦੌੜਦਾ। ਸਹਿਸ ਖਟੇ ਲੱਖ ਕੋਠ ਧਾਵੈ, ਤ੍ਰਿਪਤ ਨਾ ਆਵੈ ਮਾਇਆ ਪਾਛੇ ਪਾਵੈ। ਇੱਥੇ ਗੁਰੂ ਸਾਹਿਬ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਅੱਜ ਬਖਸ਼ਿਸ਼ ਕਰ ਰਹੇ ਆ। ਕਹਿੰਦੇ ਝੂਠਾ ਮੰਗਣ ਜੇ ਕੋਈ ਮੰਗੈ। ਝੂਠਾ ਮੰਗਣ ਕੀ ਹੈ? ਨਾਸਵੰਦ ਪਦਾਰਥ ਜਿਹੜਾ ਮੰਗਦਾ ਹੈ। ਤੇ ਅੱਗੇ ਸਤਿਗੁਰੂ ਕਹਿੰਦੇ ਤਿਸ ਕੋ ਮਰਤੇ ਘੜੀ ਨਾ ਲਾਗੇ। ਹੁਣ ਮਰਨ ਦਾ ਭਾਵ ਇਹ ਸਰੀਰ ਦੇ ਮਰਨ ਦੀ ਗੱਲ ਨਹੀਂ ਕਰ ਰਹੇ, ਉਹ ਤਾਂ ਇੱਕ ਦਿਨ ਖਤਮ ਹੋ ਹੀ ਜਾਏਗਾ। ਜੋ ਉਪਜਿਓ ਸੋ ਬਿਨਸਹਿ ਪਰੋ ਅੱਜ ਕੇ ਕਾਲ। ਮਰਤਾ ਕੀ ਹੈ? ਅੰਦਰ ਜ਼ਮੀਰ ਬਣ ਗਈ, ਸਰੀਰ ਦੇ ਵਿੱਚ ਰਹਿੰਦਾ ਹੈ, ਜ਼ਮੀਰ ਮਰ ਗਈ। ਜਿਹਦੀ ਜ਼ਮੀਰ ਮਰ ਗਈ ਤੇ ਉਹ ਤਾਂ ਫਿਰ ਕੁਛ ਵੀ ਕਰ ਸਕਦਾ ਹੈ। ਤੇ ਗੁਰੂ ਸਾਹਿਬ ਕਹਿੰਦੇ ਉਹਨੂੰ ਭੁੱਲ ਗਿਆ, ਤੂੰ ਬਿਸਰੇ ਤਾਂ ਸਭ ਕੋ ਲਾਗੇ, ਚੀਤ ਆਵੇ ਤਾਂ ਸੇਵਾ। ਹਾਲਤ ਇਦਾਂ ਦੀ ਹੋ ਗਈ। ਸਤਿਗੁਰੂ ਕਹਿੰਦੇ ਸਭ ਕੁਝ ਚਾਹੀਦਾ ਪਰ ਮਤਾ ਕਿਤੇ ਉਹਨੂੰ ਨਾ ਭੁਲਾ ਦੇ। ਘਰ ਵੀ ਹੋਵੇ ਬਹੁਤ ਵੱਡਾ ਬਣ ਜਾਏ, ਮੋਤੀ ਤਾਂ ਮੰਦਰ ਉਸਰੈ, ਰਤਨੀ ਤਾਂ ਹੋਏ ਜੜਾਓ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੇ ਚਾਓ, ਮਤ ਦੇਖ ਭੂਲਾ ਵਿਸਰੈ ਤੇਰਾ ਚਿਤ ਨਾ ਆਵੇ ਨਾਉ, ਕਿਉਂਕਿ ਹਰ ਬਿਨ ਜੀਉ ਜਲ ਬੜ ਜਾਉ, ਮੈਂ ਆਪਣਾ ਗੁਰ ਪੂਛ ਦੇਖਿਆ ਅਵਰ ਨਾਹੀ ਥਾਉ। ਸਭ ਕਹਿੰਦੇ ਝੂਠਾ ਮੰਗਣ ਜੇ ਕੋਈ ਮੰਗੈ, ਜਿਹੜਾ ਨਾਸਵੰਦ ਪਦਾਰਥ ਮੰਗਦਾ ਨਾ, ਤਿਸ ਕੋ ਮਰਤੇ ਘੜੀ ਨਾ ਲਾਗੇ। ਪਾਰ ਬ੍ਰਹਮ ਜੋ ਸਦ ਹੀ ਸੇਵੈ, ਜਿਹੜਾ ਸਦਾ ਹੀ ਉਹਦੀ ਪ੍ਰਭੂ ਦੀ ਆਰਾਧਨਾ ਕਰਦਾ, ਪਰਮੇਸ਼ਰ ਦੀ ਆਰਾਧਨਾ ਕਰਦਾ, ਸੋ ਗੁਰ ਮਿਲ ਨਿਹਚਲ ਕਹਿਣਾ। ਉਹ ਗੁਰੂ ਨੂੰ ਮਿਲ ਕੇ ਨਿਹਚਲ ਜਿਹੜਾ ਚਲਾਏਵਾਨ ਨਹੀਂ ਹੈ। ਨਿਹਚਲ ਕੌਣ ਹੈ? ਪਰਮਾਤਮਾ ਵਾਹਿਗੁਰੂ ਅਕਾਲ ਪੁਰਖ, ਉਹ ਨਿਹਚਲ ਹੈ। ਕਹਿੰਦੇ ਪਾਰ ਬ੍ਰਹਮ ਜੋ ਸਦ ਹੀ ਸੇਵੈ, ਸੋ ਗੁਰ ਮਿਲ ਨਿਹਚਲ ਕਹਿਣਾ। ਪ੍ਰੇਮ ਭਗਤ ਜਿਸ ਕੈ ਮਨ ਲਾਗੀ। ਇੱਥੇ ਭਗਤੀ ਦਾ, ਭਗਤ ਦਾ ਅਰਥ ਹੈ ਭਗਤੀ। ਤਿੰਨ ਤਰ੍ਹਾਂ ਸ਼ਬਦ ਹੁੰਦਾ ਭਗਤ, ਆਪਾਂ ਅੱਗੇ ਵੀ ਕਈ ਵੇਲੇ ਵਿਚਾਰ ਕੀਤੀ ਹੈ। ਭਗਤ, ਭੱਬਾ, ਗੱਗਾ ਤੇ ਤੱਤਾ, ਮਤਲਬ ਬਹੁ ਵਚਨ, ਬਹੁਤ ਭਗਤਾਂ ਦੀ ਗੱਲ ਹੈ। ਜਿੱਦਾਂ ਪੜ੍ਹਦੇ ਹਰ ਜੁਗ ਜੁਗ ਭਗਤ ਉਪਾਇਆ ਪੈਜ ਰੱਖਦਾ ਆਇਆ ਰਾਮ ਰਾਜ। ਇੱਕ ਭਗਤ ਆਉਂਦਾ ਭੱਬਾ ਗੱਗਾ ਤੱਤੇ ਨੂੰ ਔਂਕੜ, ਉੱਥੇ ਇੱਕ ਭਗਤ ਦੀ ਗੱਲ ਹੈ। ਜਿੱਥੇ ਤੱਤੇ ਨੂੰ ਸਿਹਾਰੀ ਆਉਂਦੀ ਹੈ, ਭੱਬਾ ਗੱਗਾ ਤੱਤੇ ਨੂੰ, ਉਹਦਾ ਅਰਥ ਹੈ ਭਗਤੀ। ਪ੍ਰੇਮ ਭਗਤ ਜਿਸ ਕੈ ਮਨ ਲਾਗੀ, ਜਿਹਨਾਂ ਦੇ ਮਨ ਦੇ ਵਿੱਚ ਪ੍ਰੇਮਾ ਭਗਤੀ ਪੈਦਾ ਹੋ ਗਈ, ਉਹ ਕੀ ਕਰਦੇ ਆ? ਗੁਣ ਗਾਵੈ ਅਣਦਿਨ ਨਿਤ ਜਾਗੀ। ਮਤਲਬ ਹੁਣ ਸਵਾਲ ਹੋ ਗਿਆ ਵੀ ਜਾਗਦੇ ਰਹਿੰਦੇ, ਸੌਂਦੇ ਨਹੀਂ? ਮਤਲਬ ਉਹ ਹੋਸ਼ ਵਿੱਚ ਰਹਿੰਦੇ ਆ।
ਬੇਹੋਸ਼ ਨਹੀਂ ਹੁੰਦੇ, ਉਹਨੂੰ ਹੋਸ਼ ਹੈ ਕਿ ਮੈਂ ਅੰਮ੍ਰਿਤ ਵੇਲੇ ਉੱਠਣਾ ਹੈ, ਮੈਂ ਸੰਗਤ ਕਰਨੀ ਹੈ, ਮੈਂ ਸੇਵਾ ਕਰਨੀ, ਮੈਂ ਪਾਠ ਕਰਨਾ ਹੈ, ਮੈਂ ਬਾਣੀ ਪੜ੍ਹਨੀ ਹੈ। ਉਹ ਹੋਸ਼ ਦੇ ਵਿੱਚ ਹੁੰਦੇ ਆ। ਗੁਣ ਗਾਵੇ ਅਣ ਦਿਨ, ਅਣ ਦਿਨ ਹਰ ਵੇਲੇ, ਡੇ ਨਾਈਟ। ਗੁਣ ਗਾਵੇ ਅਣ ਦਿਨ ਨਿਤ ਜਾਗੀ, ਬਾਂਹ ਪਕੜ ਤਿਸ ਸੁਆਮੀ ਮੇਲੈ, ਜਿਸ ਕੇ ਮਸਤਕ ਲਹਿਣਾ। ਗੁਰੂ ਸਾਹਿਬ ਮਹਾਰਾਜ ਕਹਿੰਦੇ ਜਿਨ੍ਹਾਂ ਦੇ ਭਾਗ ਮਸਤਕ ਵਿੱਚ ਹੈ ਨਾ, ਕੁਛ ਲੈਣਾ ਉਹਨਾਂ ਨੇ, ਤੇ ਉਹਨਾਂ ਨੂੰ ਸੁਆਮੀ ਬਾਂਹ ਪਕੜ ਕੇ ਆਪਣੇ ਨਾਲ ਮੇਲ ਲੈਂਦਾ। ਬਾਂਹ ਪਕੜ ਤਿਸ ਸੁਆਮੀ ਮੇਲੈ, ਜਿਸ ਕੇ ਮਸਤਕ ਲਹਿਣਾ। ਜਿਹੜੇ ਲੈਣਾ ਨਾ ਉਹ ਆਈ ਜਾਏਗਾ। ਹੁਣ ਲਹਿਣਾ ਜੀ ਸੀ ਨਾ, ਲਹਿਣਾ ਜੀ ਨਾਮ ਹੀ ਲਹਿਣਾ ਜੀ ਸੀ। ਗੁਰੂ ਨਾਨਕ ਨੇ ਪੁੱਛਿਆ ਸੀ, ਪਾਤਸ਼ਾਹ ਨੇ ਪਹਿਲੇ ਦਿਨ ਪੁੱਛਿਆ, ਕਹਿੰਦੇ ਤੇਰਾ ਨਾਮ ਕੀ ਆ? ਕਹਿੰਦਾ ਜੀ ਮੇਰਾ ਨਾਮ ਲਹਿਣਾ। ਤੇ ਗੁਰੂ ਸਾਹਿਬ ਕਹਿੰਦੇ ਤੂੰ ਲੈਣਾ ਤੇ ਮੈਂ ਦੇਣਾ। ਤੇ ਸੇਵਕ ਤਾਂ ਹੋਰ ਵੀ ਸੀ ਨਾ, ਭਾਈ ਗੁਰਦਾਸ ਸਾਹਿਬ ਜੀ, ਮਾਫ ਕਰਨ ਬਾਬਾ ਬੁੱਢਾ ਸਾਹਿਬ ਜੀ ਵੀ ਸਨ, ਹੋਰ ਵੀ ਸਨ ਸੇਵਕ ਬਹੁਤ ਸਨ, ਪਰ ਕਿਰਪਾ ਹੋਈ ਲਹਿਣਾ ਜੀ ਦੇ ਉੱਪਰ ਹੋਈ। ਸੇਵਕ ਤਾਂ ਹੋਰ ਵੀ ਹੋਣਗੇ ਸ੍ਰੀ ਗੁਰੂ ਅੰਗਦ ਦੇਵ ਜੀ ਦੇ, ਪਰ ਗੁਰੂ ਅਮਰਦਾਸ ਜੀ ਨੇ ਬਖਸ਼ਿਸ਼ ਪ੍ਰਾਪਤ ਕੀਤੀ, ਭਾਈ ਜੇਠੇ ਨੇ ਪ੍ਰਾਪਤ ਕਰ ਲਈ, ਬਖਸ਼ਿਸ਼ ਪ੍ਰਾਪਤ ਕਰ। ਪੁੱਤਰ ਤਾਂ ਤਿੰਨ ਸੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦੇ, ਭਰਾ ਤਿੰਨ ਸਨ, ਗੁਰੂ ਰਾਮਦਾਸ ਜੀ ਦੇ ਤਿੰਨ ਸੁਪੁੱਤਰ ਸਨ, ਪ੍ਰਿਥੀ ਚੰਦ, ਮਹਾਦੇਵ ਜੀ ਤੇ ਅਰਜਨ ਸਾਹਿਬ ਜੀ ਮਹਾਰਾਜ। ਪਰ ਉਹ ਪ੍ਰਿਥੀ ਚੰਦ ਵੀ ਪਾਠ ਹੀ ਕਰਦਾ ਹੋਏਗਾ ਨਾ, ਬਾਣੀ ਤਾਂ ਪੜ੍ਹਦਾ ਹੀ ਹੋਏਗਾ ਨਾ, ਸੰਗਤ ਵੀ ਕਰਦਾ ਹੋਏਗਾ, ਮਹਾਦੇਵ ਵੀ ਕਰਦਾ ਹੋਏਗਾ, ਪਰ ਅਵਸਥਾ ਕੀ ਸੀ? ਬਹੁਤ ਜ਼ਮੀਨ ਆਸਮਾਨ ਦਾ ਫਰਕ ਪੈ, ਬਹੁਤ ਜ਼ਮੀਨ ਆਸਮਾਨ। ਮੈਂ ਅੱਗੇ ਵੀ ਬੇਨਤੀ ਕੀਤੀ, ਦੋ ਗੱਗਿਆਂ ਤੱਕ ਹੀ ਰੁਕ ਗਿਆ। ਦੋ ਗੱਗੇ ਆ, ਜਦੋਂ ਦੋ ਗੱਗੇ ਗੁਰਦੁਆਰੇ ਆਉਂਦੇ, ਦੋ ਗੱਗੇ ਸਾਨੂੰ ਯਾਦ ਰੱਖਣੇ, ਇੱਕ ਗੋਲਕ ਤੇ ਇੱਕ ਗੁਰੂ। ਜਿਹੜਾ ਗੋਲਕ ਤੱਕ ਰੁਕਿਆ ਨਾ, ਝੂਠਣ ਝੂਠਾ ਮੰਗਣ ਜੇ ਕੋਈ ਮੰਗੇ, ਮਤਲਬ ਮੰਗਦਾ ਹੀ ਰਹਿ ਗਿਆ, ਗੋਲਕ ਤੱਕ ਹੀ ਹੈ, ਉਹ ਗੁਰੂ ਤੱਕ ਨਹੀਂ ਪਹੁੰਚਿਆ। ਰਹਿੰਦਾ ਕੋਲ ਸੀ ਗੁਰੂ ਨਾਨਕ, ਗੁਰੂ ਰਾਮਦਾਸ ਜੀ ਦਾ ਖੂਨ ਸੀ ਪ੍ਰਿਥੀ ਚੰਦ। ਜਿਸ ਵੇਲੇ ਨਾ ਸਭ ਕੁਝ ਸੋਚਿਆ, ਫਿਰ ਮਨ ਵਿੱਚ ਤਸੱਲੀ ਆਈ ਵੀ ਗੁਰੂ ਅਰਜਨ ਸਾਹਿਬ ਦੇ ਘਰ ਕਿਹੜਾ ਕੋਈ ਔਲਾਦ ਹੈ। ਆਪਣੇ ਪੁੱਤਰ ਨੂੰ ਕਹਿੰਦਾ ਪ੍ਰਿਥੀ ਚੰਦ, ਵੱਡਾ ਭਰਾ ਸੀ, ਕਹਿਣ ਲੱਗਾ ਫਿਕਰ ਨਾ ਕਰ ਬੇਟਾ, ਤੂੰ ਕਵਿਤਾ ਲਿਖਣੀ ਸ਼ੁਰੂ ਕਰ ਦੇ। ਹੁਣ ਬਾਣੀ ਕਿੱਥੋਂ, ਬਾਣੀ ਤਾਂ ਉਹ ਜਦੋਂ ਉਚਾਰ ਕਰਨ ਦਾ ਨਾ ਉਹੀ ਹੁੰਦਾ ਤਾਂ ਹੀ ਕਰ, ਕਰ ਸਕਦੇ ਹਨ। ਤੂੰ ਲਿਖਣਾ ਸ਼ੁਰੂ ਕਰ ਦੇ, ਕਿਉਂਕਿ ਅਗਲਾ ਗੁਰੂ ਤੂੰ ਹੀ ਬਣਨਾ ਹੈ, ਤੈਨੂੰ ਬਾਣੀ ਵੀ ਉਚਾਰਨੀ ਕਰਨ ਪੈਣੀ ਹੈ। ਉਹ ਗਲਤ ਕਵਿਤਾ ਲਿਖਦਾ ਸੀ, ਪਰ ਜਿੱਦਣ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਗੁਰੂ ਅਰਜਨ ਸਾਹਿਬ ਜੀ ਦੇ ਘਰ, ਸੰਗਤਾਂ ਤੋਹਫੇ ਲੈ ਕੇ ਆਈਆਂ, ਪਰ ਤਾਇਆ ਲੱਗਦਾ ਸੀ ਤੋਹਫਾ ਉਹ ਵੀ ਲੈ ਕੇ ਆਇਆ।
ਪ੍ਰਿਥੀ ਚੰਦ ਵੀ ਤੋਹਫਾ ਲੈ ਕੇ ਆਇਆ, ਸੰਗਤਾਂ ਵੀ ਤੋਹਫੇ ਲੈ ਕੇ ਆਈਆਂ। ਸੰਗਤਾਂ ਕਿੰਨੇ ਸੋਹਣੇ ਤੋਹਫੇ ਲਈਆਂ, ਤੇ ਪ੍ਰਿਥੀ ਚੰਦ ਕਿਹੜਾ ਤੋਹਫਾ ਲੈ ਕੇ ਆਇਆ? ਜ਼ਹਿਰ ਲੈ ਕੇ ਆਇਆ ਸੀ ਗੁਰੂ ਹਰਗੋਬਿੰਦ ਸਾਹਿਬ ਜੀ ਵਾਸਤੇ। ਇੱਕ ਵਾਰੀ ਨਹੀਂ, ਚਾਰ ਵਾਰੀ ਗੁਰੂ ਸਾਹਿਬ ਨੂੰ ਮਾਰਨ ਦਾ ਯਤਨ ਕੀਤਾ, ਚਾਰ ਵਾਰੀ ਜ਼ਹਿਰ ਖਿਲਾਉਣ ਦਾ ਯਤਨ ਕੀਤਾ, ਅਲੱਗ-ਅਲੱਗ ਤਰੀਕਿਆਂ ਨਾਲ। ਕਿੰਨੀ ਸ਼ਾਂਤੀ ਹੋਏਗੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦੇ ਜੀਵਨ, ਕਿੰਨੀ ਸ਼ਾਂਤੀ ਹੋਏਗੀ। ਬਿਲਕੁਲ ਹੀ ਕਦੇ ਉਲਾਂਭਾ ਨਹੀਂ ਦਿੱਤਾ। ਇਹਨੂੰ ਕਹਿੰਦੇ ਸ਼ਾਂਤੀ ਦੇ ਪੁੰਜ, ਸ਼ਾਂਤੀ ਦੇ ਮੁਜੱਸਮੇ ਆ ਗੁਰੂ ਅਰਜਨ ਸਾਹਿਬ ਜੀ ਮਹਾਰਾਜ। ਨਾਮ ਹੀ ਅਰਜੁਨ ਹੈ। ਅਰ ਦਾ ਅਰਥ ਹੁੰਦਾ ਵੈਰੀ, ਜੁਨ ਮਤਲਬ ਜਿੱਤਣਾ, ਵੈਰੀ ਨੂੰ ਵੀ ਜਿੱਤ ਲੈਣਾ। ਉਧਰੋਂ ਜ਼ਹਿਰ ਖਿਲਾ ਰਿਹਾ ਪੁੱਤਰ ਨੂੰ, ਉਧਰ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲਿਖਾਇਆ ਜਾ ਰਿਹਾ ਭਾਈ ਗੁਰਦਾਸ ਜੀ ਦੇ। ਇਹ ਤਾਂ ਸ਼ਾਂਤੀ ਦੇ ਕੰਮ ਸੀ ਨਾ। ਕਿੰਨੀ ਟਿਕਾਊ ਹੋਏਗਾ, ਕਿੰਨਾ ਟਿਕਾਊ ਹੋਏਗਾ ਜੀਵਨ ਦੇ ਵਿੱਚ, ਕਿੰਨਾ ਕੁਛ ਜੀਵਨ ਦੇ ਵਿੱਚ ਸਹਿਣ ਕੀਤਾ। ਤੇ ਪਰ ਉਹਨਾਂ ਗੁਰੂ ਸਾਹਿਬ ਜੀ ਦਾ ਸ਼ਬਦ ਹੈ, ਕਹਿੰਦੇ ਜਿਹਦੇ ਉੱਪਰ ਤੂੰ ਕਿਰਪਾ ਕਰਦਾ ਹੈ ਨਾ, ਕਿੰਨਾ ਭਰੋਸਾ ਹੋਵੇਗਾ ਕਿ ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੇ। ਬਾਂਹ ਪਕੜ ਤਿਸ ਸੁਆਮੀ ਮੇਲੈ, ਜਿਸ ਕੈ ਮਸਤਕ ਲਹਿਣਾ। ਚਰਨ ਕਮਲ ਭਗਤਾਂ ਮਨ ਬੁੱਠੇ। ਭਗਤਾਂ ਦੇ ਮਨ ਦੇ ਵਿੱਚ ਪ੍ਰਭੂ ਦਾ ਨਾਮ ਪ੍ਰਗਟ ਹੋ ਜਾਂਦਾ ਹੈ। ਨਾਨਕ ਭਗਤਾਂ ਸਦਾ ਵਿਗਾਸ। ਚਰਨ ਕਮਲ ਭਗਤਾਂ ਮਨ ਬੂਠੇ, ਬਿਨ ਪਰਮੇਸ਼ਰ ਸਗਲੇ ਮੁਠੇ। ਬਿਨ ਪਰਮੇਸ਼ਰ, ਜਿਹੜੇ ਪ੍ਰਮਾਤਮਾ ਦੀ ਭਗਤੀ ਤੋਂ ਹੀਣੇ ਆ ਨਾ ਗੁਰੂ ਪਿਆਰਿਓ, ਸਤਿਗੁਰੂ ਕਹਿੰਦੇ ਉਹਨਾਂ ਨੂੰ ਮਾਇਆ ਠੱਗ ਲੈਂਦੀ ਹੈ, ਠੱਗੇ ਜਾਂਦੇ, ਮੁੱਠੇ ਜਾਂਦੇ ਆ। ਬਿਨ ਪਰਮੇਸ਼ਰ ਸਗਲੇ ਮੁਠੇ, ਸੰਤ ਜਨਾ ਕੀ ਧੂੜ ਨਿਤ ਬਾਛੈ, ਨਾਮ ਸੱਚੇ ਕਾ ਗਹਿਣਾ। ਜਿਹੜੇ ਪ੍ਰਭੂ ਦੇ ਪਿਆਰੇ ਆ ਨਾ, ਤੇ ਉਹਨਾਂ ਦੇ ਚਰਨਾਂ ਦੀ ਧੂੜ ਹਮੇਸ਼ਾ ਹੀ ਉਹ ਮੰਗਦੇ ਆ। ਸੰਤ ਜਨਾ ਕੀ ਧੂੜ ਨਿਤ ਬਾਛੈ, ਨਾਮ ਸੱਚੇ ਕਾ ਗਹਿਣਾ। ਬੰਦੇ ਕੋਲ ਹੁੰਦਾ ਨਾ, ਮੇਰੇ ਕੋਲ ਗਹਿਣਾ, ਗਹਿਣਾ ਆਪ ਸਮਝ ਗਏ ਕੀ ਹੁੰਦਾ। ਕਿਸੇ ਕੋਲ ਕੜਾ ਹੋਵੇ, ਮੇਰੇ ਕੋਲ ਸੋਨੇ ਦੀ ਕੜਾ, ਮੇਰੇ ਕੋਲ ਮੁੰਦਰੀ ਹੈ, ਮੇਰੇ ਕੋਲ ਹਾਰ ਆ, ਮੇਰੇ ਕੋਲ ਇੰਨਾ ਸੋਨਾ ਹੈ, ਮੇਰੇ ਕੋਲ ਇੰਨੇ ਗਹਿਣੇ ਆ। ਪਰ ਜਿਹੜੇ ਪ੍ਰਭੂ ਦੇ ਪਿਆਰੇ ਆ ਨਾ, ਉਹ ਕਹਿੰਦੇ ਨਾਮ ਸੱਚੇ ਕਾ ਗਹਿਣਾ। ਗਹਿਣਾ ਮੇਰੇ ਕੋਲ ਅਸਲੀ ਨਾਮ ਦਾ ਗਹਿਣਾ ਹੈ, ਪਰਮੇਸ਼ਰ ਦੇ ਨਾਮ ਦਾ ਗਹਿਣਾ। ਸੰਤ ਜਨਾ ਕੀ ਧੂੜ ਨਿਤ ਬਾਛੈ, ਨਾਮ ਸੱਚੇ ਕਾ ਗਹਿਣਾ। ਊਠਤ ਬੈਠਤ ਹਰ ਹਰ ਗਾਈਏ, ਉੱਠਦਿਆਂ ਬਹਿੰਦਿਆਂ ਉਹਨੂੰ ਗਾਉਣਾ ਹੈ। ਜਿਸ ਸਿਮਰਤ ਬਰ ਨਿਹਚਲ ਪਾਈਏ। ਬਰ ਦਾ ਪਤਾ ਸਮਝ ਆ ਗਿਆ ਤੁਹਾਨੂੰ, ਪਤੀ ਨਿਹਚਲ ਚਲਾਏਵਾਨ ਨਹੀਂ ਹੈ।
ਇਹ ਜਿਹੜਾ ਸੰਸਾਰ ਦੇ ਜਿਹੜੇ ਪਤੀ ਪਤਨੀ ਹੈ, ਇਹ ਇੱਕ ਚਲਾ ਗਿਆ, ਦੂਸਰਾ ਚਲਾ ਗਿਆ, ਨਿਹਚਲ ਨਹੀਂ ਹੈ। ਅਕਾਲ ਮੂਰਤ ਬਰ ਪਾਇਆ ਅਬਨਾਸੀ, ਨਾ ਉਹ ਕਦੇ ਮਰੇ ਨਾ ਜਾਇਆ। ਉਹ ਇਦਾਂ ਦਾ ਅਕਾਲ ਮੂਰਤ ਪਰਮੇਸ਼ਰ ਪਤੀ ਆ, ਉਹ ਕਦੇ ਮਰਦਾ ਨਹੀਂ ਤੇ ਨਾ ਆਉਂਦਾ ਤੇ ਨਾ ਜਾਂਦਾ। ਅਕਾਲ ਮੂਰਤ ਬਰ ਪਾਇਆ ਸੁਆਮੀ, ਨਾ ਉਹ ਕਦੇ ਮਰੇ ਨਾ ਜਾਇਆ। ਜਿਸ ਸਿਮਰਤ ਬਰ ਨਿਹਚਲ ਪਾਈਏ, ਜਿਹਦੀ ਆਰਾਧਨਾ ਕਰਕੇ ਉਹ ਨਿਹਚਲ, ਨਿਹਚਲ ਚਲਾਏਵਾਨ ਨਹੀਂ ਹੈ ਪਰਮੇਸ਼ਰ, ਉਹ ਥਿਰ ਹੈ, ਉਹ ਪਤੀ ਪਰਮੇਸ਼ਰ ਮਿਲ ਜਾਂਦਾ ਹੈ। ਨਾਨਕ ਕੋ ਪ੍ਰਭ ਹੋਏ ਦਿਆਲਾ, ਤੇਰਾ ਕੀਤਾ ਸਹਿਣਾ। ਸਹਿਣਾ ਮਤਲਬ ਉਹਦੀ ਰਜ਼ਾ ਦੇ ਵਿੱਚ ਰਹਿਣਾ। ਕਿੱਡਾ ਵੱਡਾ ਜੀਵਨ ਹੈ। ਕੱਲ੍ਹ ਗੁਰੂ ਅਰਜਨ ਸਾਹਿਬ ਜੀ ਦਾ ਸ਼ਹਾਦਤ ਦਾ ਦਿਨ ਹੈ। ਕਿੰਨੀ ਰਜ਼ਾ ਹੋਏਗੀ ਜੀਵਨ ਦੇ ਵਿੱਚ, ਕਿੰਨਾ ਪਰਮੇਸ਼ਰ ਤੇ ਵਿਸ਼ਵਾਸ ਹੋਏਗਾ, ਕਿੰਨਾ ਭਰੋਸਾ ਹੋਏਗਾ। ਗੁਰੂ ਸਾਹਿਬ ਜੀ ਦੇ ਸਾਹਮਣੇ ਤਿੰਨ ਸ਼ਰਤਾਂ ਰੱਖੀਆਂ ਸੀ। ਇੱਕ ਸ਼ਰਤ ਰੱਖੀ ਵੀ ਤੁਹਾਡੇ ਚੜਾਵਾ ਬਹੁਤ ਚੜ੍ਹਦਾ ਹੈ, ਇਹਦਾ ਟੈਕਸ ਦਿਓ। ਗੁਰੂ ਅਰਜਨ ਸਾਹਿਬ ਜੀ ਨੇ ਜਵਾਬ ਦਿੱਤਾ ਸੀ, ਇਹ ਪੈਸਾ ਜੋ ਸੰਗਤ ਦਾ ਪੈਸਾ ਹੈ ਨਾ, ਇਹ ਲੰਗਰ ਵਾਸਤੇ, ਸੇਵਾ ਵਾਸਤੇ ਹੈ, ਇਹ ਸਰਕਾਰਾਂ ਨੂੰ ਦੇਣ ਵਾਸਤੇ ਨਹੀਂ ਹੈ। ਤੇ ਦੂਸਰਾ, ਜਿਹੜਾ ਤੁਸੀਂ ਗ੍ਰੰਥ ਬਣਾਇਆ ਉਹਦੇ ਵਿੱਚ ਮੁਹੰਮਦ ਸਾਹਿਬ ਦੀ ਤਾਰੀਫ ਲਿਖੋ। ਗੁਰੂ ਅਰਜਨ ਸਾਹਿਬ ਨੇ ਜਵਾਬ ਦਿੱਤਾ ਸੀ, ਇਹ ਬਾਣੀ ਸਾਡੀ ਥੋੜੇ, ਮੈਂ ਥੋੜੇ ਉਚਾਰਨ ਕੀਤੀ ਹੈ, ਇਹ ਤਾਂ ਉਹਦੀ ਬਾਣੀ ਹੈ, ਹੂੰ ਆਪੋ ਬੋਲ ਨਾ ਜਾਣਦਾ, ਮੈਂ ਕਿਹਾ ਸਭ ਹੁਕਮ ਆਓ ਜੀ, ਮੇਰੀ ਬਾਣੀ ਥੋੜੇ ਹੈ। ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਮੇਰੀ ਬਾਣੀ ਥੋੜੇ ਹੈ। ਇਸਲਾਮ ਕਬੂਲ ਮਤਲਬ ਮੌਤ ਕਬੂਲ ਕਰੋ। ਗੁਰੂ ਸਾਹਿਬ ਕਹਿੰਦੇ ਤਿਆਰ ਹਾਂ ਅਸੀਂ ਤਾਂ ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ। ਅਸੀਂ ਇਸ ਵਾਸਤੇ ਤਾਂ ਹਮੇਸ਼ਾ ਤਿਆਰ ਹਾਂ, ਮਰਨ ਤੋਂ ਨਹੀਂ ਡਰਦੇ। ਸਾਧ ਸੰਗਤ ਜੀ, ਦੋ ਦਿਨ ਪਿਆਸਾ ਰੱਖਿਆ ਗੁਰੂ ਸਾਹਿਬ, ਇੰਨੀ ਅੱਤ ਦੀ ਗਰਮੀ ਹੈ, ਹਾੜ੍ਹ ਦਾ ਮਹੀਨਾ ਸੀ, ਪਿਆਸਾ ਰੱਖਿਆ, ਪਾਣੀ ਪੀਣ ਵਾਸਤੇ ਨਹੀਂ ਦਿੱਤਾ ਗੁਰੂ ਸਾਹਿਬ ਮਹਾਰਾਜ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੂੰ ਉਬਲਦੀ ਦੇਗ ਦੇ ਵਿੱਚ ਉਬਾਲਿਆ ਗਿਆ, ਤੱਤੀ ਤਵੀ ਤੇ ਬਿਠਾਇਆ ਗਿਆ। ਜਿਹੜਾ ਭੜਪੁੰਜਾ ਸੀ ਨਾ, ਰੇਤ ਪਾ ਰਿਹਾ ਸੀ, ਗਰਮ ਰੇਤ ਗੁਰੂ ਸਾਹਿਬ ਦੇ ਸੀਸ ਦੇ ਉੱਪਰ, ਸਰੀਰ ਦੇ ਉੱਪਰ ਪਾ ਰਿਹਾ ਸੀ, ਤੇ ਉਹਨੇ ਹੈਰਾਨ ਹੋ ਗਿਆ ਤੇ ਰੋਣ ਲੱਗ ਗਿਆ। ਤੇ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ, ਕਿਉਂ ਰੋਂਦਾ ਹੈ ਤੂੰ, ਕੀ ਗੱਲ ਹੋਈ? ਕਹਿਣ ਲੱਗਾ, ਸਤਿਗੁਰੂ ਮੈਂ ਤਾਂ ਭੱਠੀ ਦੇ ਵਿੱਚ ਦਾਣੇ ਭੁੰਨਦਾ। ਤੁਸੀਂ ਦੇਖਿਆ ਹੋਣਾ ਜਿਹੜਾ ਭੱਠੀ ਦੇ ਦਾਣੇ ਅੱਜ ਕੱਲ੍ਹ ਤਾਂ ਖਤਮ ਹੋ ਗਿਆ ਨਾ, ਜਦੋਂ ਮੱਕੀ ਪਾਈ ਦੀ ਹੈ ਨਾ ਵਿੱਚ, ਉਹ ਦਾਣੇ ਜਿਹੜੇ ਆ ਚਿੱਟੇ ਫੁੱਲਾਂ ਵਰਗੇ ਬਣ ਜਾਂਦੇ ਆ।
ਤੇ ਪਰ ਉਹ ਵੀ ਤਾਂ ਇੱਕ ਵਾਰੀ ਚੀਕ ਮਾਰਦੇ ਆ ਨਾ, ਜਦੋਂ ਉਹਨਾਂ ਨੂੰ ਸੇਕ ਲੱਗਦਾ, ਫਿਰ ਉੱਪਰੋਂ ਛਾਨਣੀ ਰੱਖਣੀ ਪੈਂਦੀ ਕਿਤੇ ਦਾਣੇ ਉੱਡ ਨਾ ਜਾਣ। ਪਰ ਤੁਸੀਂ ਉਬਲਦੀ ਦੇਗ ਵਿੱਚ ਉਬਾਲਿਆ ਗਿਆ, ਤੱਤੀ ਤਵੀ ਤੇ ਬੈਠੇ ਹੋ, ਗਰਮ ਰੇਤ ਉੱਪਰ ਪੈ ਰਹੀ ਹੈ, ਪਰ ਮੈਂ ਤੁਹਾਡੇ ਦਰਸ਼ਨ ਕਰ ਰਿਹਾ, ਤੁਸੀਂ ਤਾਂ ਫੁੱਲ ਨਾਲੋਂ ਵੀ ਜ਼ਿਆਦਾ ਖਿੜੇ ਹੋਏ, ਫੁੱਲ ਦੇ ਨਾਲੋਂ ਵੀ ਜ਼ਿਆਦਾ ਖਿੜੇ। ਕਿੱਡਾ ਵੱਡਾ ਤਸੀਹਾ ਹੈ, ਪਰ ਉਹਦੀ ਰਜ਼ਾ ਨੂੰ ਸਤਿਗੁਰੂ ਮੰਨ ਰਹੇ ਆ, ਉਹ ਸਾਨੂੰ ਸਮਝਾ ਰਹੇ ਆ। ਗੁਰੂ ਸਾਹਿਬ ਨੂੰ ਫਿਰ ਉਹ ਗਰਮ ਸਰੀਰ ਜਿਹੜਾ ਸਤਿਗੁਰੂ ਮਹਾਰਾਜ ਦਾ, ਉਹਨੂੰ ਰਾਵੀ ਦੇ ਵਿੱਚ ਰੋੜ ਦਿੱਤਾ ਜਾਂਦਾ, ਸ਼ਹਾਦਤ ਦਿੱਤੀ ਹੈ, ਪਰ ਇੱਕ ਗੱਲ ਕਰ ਦਿੱਤੀ ਵੀ ਜੋ ਪਰਮੇਸ਼ਰ ਕਰਦਾ ਉਹਦੀ ਰਜ਼ਾ ਜਿਹੜੀ ਹੈ ਉਹਨੂੰ ਅਸੀਂ ਜੀਵਨ ਦੇ ਵਿੱਚ ਪ੍ਰਵਾਨ ਕਰਨਾ ਹੈ। ਤੇ ਜੋ ਸਤਿਗੁਰੂ ਕਹਿੰਦਾ, ਇੱਥੇ ਗੁਰੂ ਅਰਜਨ ਸਾਹਿਬ ਜੀ ਦੇ ਸ਼ਬਦ ਹੈ, ਕਹਿੰਦੇ ਨਾਨਕ ਪ੍ਰਭ ਹੋਏ ਦਿਆਲਾ, ਨਾਨਕ ਕੋ ਪ੍ਰਭ ਹੋਏ ਦਿਆਲਾ, ਤੇਰਾ ਕੀਤਾ ਸਹਿਣਾ। ਕਿ ਦੋ ਜੋ ਕਰ ਰਹੇ ਆ ਨਾ, ਮੈਂ ਉਹ ਸਹਿਣ ਕਰ ਰਿਹਾ, ਰਜ਼ਾ ਹੈ ਤੇਰੀ, ਮੈਂ ਰਜ਼ਾ ਨੂੰ ਮੰਨਦਾ, ਤੇਰਾ ਕੀਆ ਮੀਠਾ ਲਾਗੇ, ਮੈਨੂੰ ਬੁਰਾ ਨਹੀਂ ਲੱਗ ਰਿਹਾ। ਮੈਂ ਜਿੱਦਾਂ ਕੱਲ੍ਹ ਬੇਨਤੀ ਕੀਤੀ ਸੀ, ਸਾਨੂੰ ਅੱਧਾ ਕੁ ਹੁਕਮ ਅਸੀਂ ਮੰਨਦੇ, ਅੱਧੇ ਤੋਂ ਅਸੀਂ ਇਨਕਾਰੀ ਹੋ ਜਾਂਦੇ ਹਾਂ। ਸਾਨੂੰ ਜਨਮ ਪ੍ਰਵਾਨ ਹੈ, ਸਾਨੂੰ ਮੌਤ ਪ੍ਰਵਾਨ ਨਹੀਂ ਹੈ। ਸਾਨੂੰ ਮਿੱਠਾ ਪ੍ਰਵਾਨ ਹੈ, ਸਾਨੂੰ ਕੌੜਾ ਪ੍ਰਵਾਨ ਨਹੀਂ ਹੈ। ਸਾਨੂੰ ਵਾਧਾ ਪ੍ਰਵਾਨ ਹੈ, ਸਾਨੂੰ ਘਾਟਾ ਪ੍ਰਵਾਨ ਨਹੀਂ ਹੈ। ਸਾਨੂੰ ਇੱਜ਼ਤ ਪ੍ਰਵਾਨ ਹੈ, ਸਾਨੂੰ ਬੇਇੱਜ਼ਤੀ ਪ੍ਰਵਾਨ ਨਹੀਂ ਹੈ। ਪਰ ਗੁਰੂ ਸਾਹਿਬ ਤਾਂ ਕਹਿ ਰਹੇ ਤੇਰਾ ਕੀਆ ਮੀਠਾ ਲਾਗੇ, ਜੋ ਤੂੰ ਕਰ ਰਿਹਾ, ਜੋ ਤੁਧ ਭਾਵੈ ਸਾਈ ਭਲੀ ਕਾਰ। ਜਿੱਦਣ ਇਹ ਹੋ ਗਿਆ ਕਿ ਜੋ ਪਰਮੇਸ਼ਰ ਕਰਦਾ ਹੈ ਤੇ ਉਹਨੂੰ ਅਸੀਂ ਜਿੱਦਣ ਜੀਵਨ ਦੇ ਵਿੱਚ ਮੰਨਣਾ ਕਰਨ ਲੱਗ ਗਏ ਕਿ ਜੋ ਸਤਿਗੁਰੂ ਕਰਦਾ ਤੇਰਾ ਹੁਕਮ ਹੈ, ਤੇਰੇ ਹੁਕਮ ਤੋਂ ਬਾਹਰ ਕੁਛ ਵੀ ਨਹੀਂ ਹੋ ਸਕਦਾ। ਪਰ ਅਸੀਂ ਭਟਕ ਜਾਂਦੇ ਹਾਂ, ਅਸੀਂ ਡੋਲ ਜਾਂਦੇ ਹਾਂ। ਤੇ ਪਰ ਗੁਰੂ ਮਹਾਰਾਜ ਕਹਿੰਦੇ ਜਿੱਦਣ ਉੱਤੇ ਭਰੋਸਾ ਰੱਖੋਗੇ, ਜਿੱਦਣ ਉੱਤੇ ਵਿਸ਼ਵਾਸ ਰੱਖੋਗੇ, ਜਿੱਦਣ ਵਿਸ਼ਵਾਸ ਆ ਗਿਆ ਉਦਣ ਸਭ ਕੁਝ ਆ ਗਿਆ। ਉਹ ਪੁਰਾਣਾ ਸਮਾਂ ਸੀ ਸਾਧ ਸੰਗਤ ਜੀ, ਕਿਸੇ ਭਾਗਾਂ ਵਾਲੇ ਨੂੰ ਸਿੱਖੀ ਮਿਲਦੀ ਹੁੰਦੀ ਸੀ, ਕਿਸੇ ਭਾਗਾਂ ਵਾਲੇ ਨੂੰ, ਬਹੁਤ ਗਿਣਤੀ ਬਹੁਤ ਘੱਟ ਹੁੰਦੇ ਸੀ। ਅਸੀਂ ਕਿੰਨੇ ਭਾਗਸ਼ਾਲੀ ਹਾਂ, ਸਿੱਖਾਂ ਦੇ ਘਰ ਸਾਡਾ ਜਨਮ ਹੋਇਆ, ਪਰ ਇਹ ਨਾ ਕਦੇ ਮਨ ਵਿੱਚ ਆਇਆ ਵੀ ਅਸੀਂ ਸਿੱਖ ਹੋ ਗਏ ਸਿੱਖਾਂ ਦੇ ਘਰ। ਜੇ ਸਿੱਖੀ ਨਹੀਂ ਕਮਾਈ ਨਾ, ਫਿਰ ਗੁਰੂ ਸਾਹਿਬ ਦਾ ਹੁਕਮ ਹੈ ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ ਆਪਣੇ ਭਾਣੇ ਜੋ ਚੱਲੇ ਭਾਈ ਵਿਛੜ ਚੋਟਾਂ ਖਾਵੇ। ਸਿੱਖੀ ਤਾਂ ਕਮਾਉਣੀ ਪੈਣੀ ਹੈ, ਸਿੱਖ ਬਣਨਾ ਪੈਣਾ ਹੈ। ਸਿੱਖ ਦਿਖਾਵੇ ਦਾ ਨਾਮ ਸਿੱਖੀ ਨਹੀਂ ਹੈ, ਸਿੱਖੀ ਦਾ ਨਾਮ ਦਾ ਹੈ। ਸਿੱਖੀ ਸਿੱਖਿਆ ਗੁਰ ਵਿਚਾਰ। ਜਦੋਂ ਗੁਰੂ ਦੀ ਵਿਚਾਰ ਨੂੰ ਆਪਣੇ ਜੀਵਨ ਵਿੱਚ ਧਾਰਨ ਕਰਦਾ ਹੈ, ਉਹ ਗੁਰੂ ਦੀ ਗੱਲ ਨੂੰ ਸਹਿਣ ਕਰਦਾ ਹੈ, ਗੁਰੂ ਦੀ ਰਜ਼ਾ ਵਿੱਚ ਰਹਿੰਦਾ ਹੈ। ਗੁਰੂ ਨੇ ਕਿਹਾ ਮੈਂ ਅੰਮ੍ਰਿਤ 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 ਪਾਨ ਕਰਨਾ ਹੈ, ਅੰਮ੍ਰਿਤ ਵੇਲੇ ਉੱਠਣਾ, ਅੰਮ੍ਰਿਤ ਬਾਣੀ ਨਾਲ ਆਪਣਾ ਪਿਆਰ ਬਣਾਉਣਾ ਤੇ ਆਪਣਾ ਜੀਵਨ ਵੀ ਅੰਮ੍ਰਿਤ ਰੂਪੀ ਬਣਾਉਣਾ ਹੈ। ਤੇ ਕਦੋਂ ਹੋਏਗਾ? ਜਿੱਦਣ ਉਹਦੀ ਗੱਲ ਨੂੰ ਅਸੀਂ ਹਰੇਕ ਗੱਲ ਨੂੰ ਮੰਨਣਾ ਸ਼ੁਰੂ ਕਰ ਦਿੱਤਾ। ਇਸ ਕਰਕੇ ਸਤਿਗੁਰੂ ਕਹਿੰਦੇ ਊਠਤ ਬੈਠਤ ਹਰ ਹਰ ਗਾਈਏ, ਜਿਸ ਸਿਮਰਤ ਬਰ ਨਿਹਚਲ ਪਾਈਏ, ਨਾਨਕ ਕਿਉ ਪ੍ਰਭ ਹੋਏ ਦਿਆਲਾ, ਤੇਰਾ ਕੀਤਾ ਸਹਿਣਾ। ਕਿ ਜੋ ਤੂੰ ਕਰਦਾ ਫਿਰ ਅਸੀਂ ਝੂਠਾ ਚੀਜ਼ ਨਹੀਂ ਮੰਗਾਂਗੇ। ਗੁਰੂ ਸਾਹਿਬ ਕਹਿੰਦੇ ਝੂਠਾ ਮੰਗਣ ਜੇ ਕੋਈ ਮੰਗੈ, ਤਿਸ ਕੋ ਮਰਤੇ ਘੜੀ ਨਾ ਲਾਗੇ। ਪਾਰ ਬ੍ਰਹਮ ਜੋ ਸਦ ਹੀ ਸੇਵੈ, ਸੋ ਗੁਰ ਮਿਲ ਨਿਹਚਲ ਕਹਿਣਾ। ਗੁਰੂ ਮਹਾਰਾਜ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਬਖਸ਼ਦੇ ਹਾਂ। ਗੁਰ ਸੰਗਤ ਜੀ ਫਤਿਹ ਪ੍ਰਵਾਨ ਕਰੋ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।